ਹੋ ਗਿਆ ਪੂਰੇ 12:30 ਵਜੇ, ਨਹੀਂ, 1 ਵਜੇ ਦਾ, ਤੇ ਅੱਜ ਰੂਮ ਦੇ ਵਿੱਚ ਪੂਰਾ ਖਲਾਰਾ ਪਿਆ ਆ, ਸੁਸਤੀ ਪਈ ਆ। ਹੁਣੇ ਅਸੀਂ ਚਾਹ ਪੀ ਕੇ ਹਟੇ ਆ ਤੇ ਮੇਰਾ ਰੂਮ ਪੂਰਾ ਸੈੱਟ ਕਰਨ ਵਾਲਾ। ਮੰਮੀ ਨੇ ਝਾੜੂ ਪੋਚਾ ਕਰ ਦਿੱਤਾ ਆ ਤੇ ਮੈਂ ਅੱਜ ਨਾ ਨਹਾਉਣ ਲਈ ਵੀ ਲੇਟ ਹੋ ਗਈ ਆ। ਕੱਲ੍ਹ ਦਾ ਮੇਰਾ ਟਾਵਲ ਵੀ ਇੱਦਾਂ ਹੀ ਪਿਆ ਆ ਤੇ ਇਹ ਨਾ ਥੋੜਾ ਠੀਕ ਨਹੀਂ ਆ, ਉਹਦਾ ਥੋੜਾ ਫਰਕ ਆ ਹੁਣ ਅੱਗੇ ਨਾਲੋਂ। ਤੇ ਮੈਂ ਮੰਗਵਾਈ ਆ ਨਾ ਆਹ Organizer ਮੀਸ਼ੋ ਤੋਂ। ਪਹਿਲਾਂ ਮੈਂ ਇਹਨੂੰ ਚੁੱਪ ਕਰਾਵਾਂ, ਫੇਰ ਹੀ ਬਣਾਉਣੀ ਵਲੌਗ। ਇਹਦੇ ਵਿੱਚ ਪਾ ਦਿੱਤਾ, ਇਹਦੇ ਵਿੱਚ ਖੁਸ਼ ਆ ਤੇ ਮੈਂ ਆਪਣਾ ਕੰਮ ਕਰ ਲੈਂਦੀ ਆ ਉਦੋਂ ਤੱਕ। ਇਹਨੂੰ ਨਾ ਥੋੜਾ ਥੋੜਾ ਕੋਲਡ ਵੀ ਹੋ ਗਿਆ ਆ ਵਿਚਾਰੇ ਨੂੰ, ਤੇ ਕਿਉਂਕਿ ਗਰਮੀ ਗਰਮੀ ਆ ਨਾ ਉਹਦੇ ਨਾਲ। ਤੇ Organizer ਆ, ਇਹਦੇ ਵਿੱਚ ਮੈਂ ਇਹਦੇ ਜਿਹੜੇ ਕੱਪੜੇ ਆ, ਹਾਂਜੀ ਹਾਂਜੀ, ਉਹ ਪਾ ਕੇ ਰੱਖਣੇ ਆ। ਤੇ ਬੋਲੋ ਬੋਲੋ ਸੋਨਾ, ਹਮਾਰਾ ਟਿੰਡਾ, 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 ਟਿੰਡਾ। ਨਾ, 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 ਹੱਸ ਦੇ, ਹੱਸ ਦੇ, ਹੱਸ, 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 ਹੱਸ। ਤੈਨੂੰ ਬਹੁਤ ਪਤਾ YouTube ਦਾ, ਤੈਨੂੰ ਬਹੁਤ ਪਤਾ ਕੈਮਰੇ ਦਾ। ਤੈਨੂੰ ਕੈਮਰੇ ਦਾ ਬਹੁਤ ਪਤਾ। ਤੈਨੂੰ ਹੁਣੀ ਪਤਾ ਆ, ਤੈਨੂੰ ਹੁਣੀ ਪਤਾ ਆ, ਤੈਨੂੰ ਹੁਣੀ ਪਤਾ ਆ, ਤੈਨੂੰ ਹੁਣੀ ਪਤਾ ਆ। ਹਾਂ, ਕੀ, ਕੀ? ਤੈਨੂੰ ਹੁਣੀ ਪਤਾ? ਗੰਦਿਆ ਜਿਹਾ। ਤੇ ਰੂਮ ਦੀ ਸਾਰੀ ਸੈਟਿੰਗ ਹੋ ਗਈ ਆ। ਮੈਂ ਮੈਗੀ ਬਣਾ ਕੇ ਹੁਣੇ ਅਸੀਂ ਖਾ ਕੇ ਹਟੇ ਆ ਤੇ ਬੈਨੀ ਖੇਲਦਾ ਪਿਆ ਆ। ਔਰ ਇਹਦੇ ਮੈਂ ਪਾ ਦਿੱਤਾ ਗਰਮ ਸੂਟ, ਕਿਉਂਕਿ ਇਹਨੂੰ ਨਾ ਥੋੜੀ ਥੋੜੀ ਨੋਜੀ ਵੀ ਆਉਂਦੀ ਆ। ਤੇ ਮੈਂ ਆਪਣੇ ਜਿਹੜੇ Organizer ਆ, ਉਹ ਕਰ ਲਏ ਆ ਸੈੱਟ। ਤੇ ਤਿੰਨ ਕੀਤੇ ਆ, ਤਿੰਨ ਨਹੀਂ ਕੀਤੇ। ਤਿੰਨ ਮੈਂ ਆਪਣੇ ਕੱਪੜੇ ਪਾ ਕੇ ਰੱਖੂੰਗੀ। ਇਹਦੇ ਵਿੱਚ ਮੈਂ ਬੈਨੀ ਦੇ ਕੱਪੜੇ ਪਾ ਕੇ ਰੱਖੇ ਆ। ਤੇ ਇੱਥੇ ਜਿਹੜਾ ਆ, ਆਹ ਚੀਜ਼ ਜਿਹੜੀ ਆ ਹੁਣ ਸੈੱਟ ਹੋ ਗਈ ਆ। ਤੇ ਥੱਲੇ ਹੋਰ ਸਮਾਨ ਜਿੱਦਾਂ ਡਰਾਇਰ ਵਗੈਰਾ ਇਦਾਂ ਦਾ ਸਮਾਨ ਪਿਆ। ਇੱਧਰ ਹੋਰ ਆ ਜਿਹੜਾ ਮੈਂ ਯੂਜ਼ ਨਹੀਂ ਕਰਦੀ। ਇੱਧਰ ਮੈਂ ਵਾਈਪਸ ਰੱਖ ਦਿੱਤੀਆਂ। ਇੱਥੇ ਇੱਕ ਖਾਲੀ ਡੱਬਾ ਪਿਆ ਸੀ, ਮਤਲਬ ਉਹਦੇ ਵਿੱਚ ਇਹ ਸਮਾਨ ਰੱਖਿਆ ਸੀ, ਉਹ ਸਾਰਾ ਚੱਕ ਦਿੱਤਾ ਮੈਂ, ਕਿਉਂਕਿ ਮੱਛਰ ਵਗੈਰਾ ਵੀ ਪੈਦਾ ਹੁੰਦੇ ਆ। ਤੇ ਹੁਣ ਮੈਂ ਥੋੜਾ ਆਪਣਾ ਕੰਮ ਕਰਦੀ ਹਾਂ ਉੱਨ ਦਾ, ਕਿਉਂਕਿ ਸਵੇਰ ਦਾ ਅੱਜ ਮੈਂ ਇਹਨੂੰ ਹੱਥ ਹੀ ਨਹੀਂ ਲਾਇਆ। ਤੇ ਇਹ ਬਸ ਮੇਰਾ ਕੰਪਲੀਟ ਹੋਣ ਵਾਲਾ ਆ, ਤੇ ਇਹ ਕਰਕੇ ਫਿਰ ਮੈਂ ਉਸ ਤੋਂ ਬਾਅਦ ਰੋਟੀ ਪਾਣੀ ਵੱਲ ਹੋਣਾ। ਮੈਂ ਆਪਣਾ ਸਮਾਨ ਆ ਰੱਖ ਲਿਆ ਯੂਜ਼ ਕਰਨ ਵਾਲਾ, ਤੇ ਕਿਉਂਕਿ ਹੋਰ ਮਤਲਬ ਜ਼ਰੂਰਤ ਨਹੀਂ ਸੀ।
ਸਾਡੇ ਪਲਾਟ 'ਚ ਵੀ ਕਿੰਨੇ ਟਮਾਟਰ ਲੱਗੇ ਆ ਤੇ ਹਸਬੈਂਡ ਨੇ ਨਾ ਥੋੜ੍ਹਾ ਸਮਾਨ ਮੰਗਾਇਆ ਸੀ ਔਨਲਾਈਨ, ਫਰੂਟਸ ਵਗੈਰਾ, ਤੇ ਉਹਦੇ ਵਿੱਚ ਉਹਨਾਂ ਨੇ ਕਿਲੋ ਟਮਾਟਰ ਵੀ ਆਰਡਰ ਕਰ ਦਿੱਤੇ ਸੀਗੇ। ਤੇ ਮੈਂ ਸੋਚਿਆ ਕਿ ਚਲੋ ਨਾ ਸੌਸ ਬਣਾਉਂਦੇ ਹਾਂ, ਕਿਉਂਕਿ ਟਮਾਟਰ ਤਾਂ ਬਹੁਤ ਆ ਘਰ ਦੇ ਵਿੱਚ ਤੇ ਸੌਸ ਹੈ ਨਹੀਂ ਗੀ ਤੇ ਨਾ ਹੀ ਆਪਾਂ ਮੰਗਵਾਉਂਦੇ ਹਾਂ। ਮੈਂ ਕਿਹਾ ਕਿ ਚਲੋ ਘਰ ਦੀ ਬਣੀ ਸੌਸ ਆ, ਐਕਚੁਅਲੀ ਮੈਨੂੰ ਪਸੰਦ ਨਹੀਂ ਹੈਗੀ ਤੇ ਮੈਂ ਕਿਹਾ ਘਰ ਹੀ ਬਣਾ ਦਿੰਦੇ ਹਾਂ। ਤੇ ਕਿਲੋ ਟਮਾਟਰ ਹੈ ਉਹ, ਤੇ ਮੈਂ YouTube 'ਤੇ ਦੇਖੀ ਆ। ਟਮਾਟਰ ਜਿਹੜੇ ਆ ਕੱਲ੍ਹ ਹੀ ਵਾਸ਼ ਕਰਕੇ ਨਾ ਰੱਖ ਲਏ ਸੀ ਤੇ ਇਹਨਾਂ ਨੂੰ ਸੁਕਾ ਲਿਆ। ਮਤਲਬ ਜ਼ਰੂਰੀ ਨਹੀਂ ਸੁਕਾਉਣਾ, ਮਤਲਬ ਵੈਸੇ ਸੁੱਕ ਗਏ ਆ ਉਹ। ਤੇ ਬਸ ਇਹਨਾਂ ਨੂੰ ਛੋਟੇ ਛੋਟੇ ਇੱਦਾਂ ਟੁਕੜਿਆਂ ਦੇ ਵਿੱਚ ਕੱਟ ਕੇ ਤੇ ਫਿਰ ਇਹਨਾਂ ਨੂੰ ਜਿਹੜਾ ਪਾਣੀ ਦੇ ਵਿੱਚ ਬੋਇਲ ਕਰ ਲੈਣਾ, ਮਤਲਬ ਪਾਣੀ 'ਚ ਨਹੀਂ, ਇਹਨਾਂ ਨੂੰ ਪਕਾ ਲੈਣਾ। ਤੇ ਇੱਕ ਕੜਾਹੀ ਦੇ ਵਿੱਚ ਬਸ ਮੈਂ ਇਹਨਾਂ ਨੂੰ ਪਾ ਦੇਣਾ ਤੇ ਪਾ ਕੇ ਪਾਣੀ ਪਾਉਣ ਦੀ ਨਹੀਂ ਜ਼ਰੂਰਤ, ਬਸ ਇਹਨਾਂ ਨੂੰ ਇੱਦਾਂ ਹੀ ਪਾ ਦੇਣਾ ਤੇ ਗਰਮ, ਕਿਉਂਕਿ ਟਮਾਟਰ ਦੇ ਵਿੱਚ ਆਪਣਾ ਕਾਫੀ ਜੂਸ ਹੁੰਦਾ ਆ। ਤੇ ਟਮਾਟਰ ਵੈਸੇ ਤਾਂ ਸਾਡੇ ਕੋਲ ਕਾਫੀ ਪਏ ਸੀ, ਪਰ ਮੈਂ ਕਿਲੋ ਦਾ ਬਣਾ ਕੇ ਦੇਖਿਆ ਪਹਿਲਾਂ। ਮੈਂ ਕਿਹਾ ਕਿ ਪਹਿਲੇ ਟਰਾਈ ਕਰ ਲੈਂਦੇ, ਕੀ ਪਤਾ ਨਾ ਹੀ ਬਣੇ, ਹੈ ਨਾ। ਵੈਸੇ ਵੀ ਮੇਰੇ ਕੋਲ ਨਾ ਮੋਸਟਲੀ ਜਿਹੜੀਆਂ ਰੈਸਪੀਸ ਇੱਦਾਂ ਦੀਆਂ ਖਰਾਬ ਹੀ ਹੁੰਦੀਆਂ। ਜਿੱਦਾਂ ਸਵੀਟ ਡਿਸ਼ ਹੁੰਦੀ ਆ, ਉਹ ਮੇਰੇ ਕੋਲ ਪਰਫੈਕਟ ਬਣਦੀ ਆ। ਜਿਹੜੀ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨਾ, ਉਹ ਮੇਰੇ ਤੋਂ ਘੱਟ ਹੀ ਵਧੀਆ ਬਣਦੀਆਂ, ਕਿ ਸ਼ਾਇਦ ਮੈਨੂੰ ਇਹਨਾਂ ਵਿੱਚ ਇੰਨਾ ਇੰਟਰਸਟ ਨਹੀਂ ਹੈਗਾ ਜਾਂ ਮੈਨੂੰ ਪਸੰਦ ਨਹੀਂ, ਤਾਂ ਕਰਕੇ। ਤੇ ਇੱਕ ਮੈਂ ਪਿਆਜ਼ ਪਾਇਆ ਆ ਤੇ ਇਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਜਿੰਨੇ ਕੇਜੀ ਤੁਸੀਂ ਲੈਣਾ ਆ, ਮੰਨ ਲਓ ਜਿੱਦਾਂ ਤੁਸੀਂ 1.5 ਕੇਜੀ ਲੈਣਾ ਤਾਂ ਡੇਢ ਪਿਆਜ਼ ਪਾਉਣਾ, 2 ਕੇਜੀ ਲੈਣੇ ਟਮਾਟਰ ਤਾਂ ਦੋ ਪਿਆਜ਼ ਪਾਉਣੇ। ਮੈਂ 1 ਕੇਜੀ ਲਏ ਸੀ ਤਾਂ ਮੈਂ ਇੱਕ ਜਿਹੜਾ ਪਿਆਜ਼ ਆ ਉਹਨਾਂ ਨੂੰ ਇੱਦਾਂ ਰਫਲੀ ਚੌਪ ਕਰ ਲਿਆ, ਚੌਪ ਕਰਕੇ ਵਿੱਚ ਮੈਂ ਪਾ ਤਾ। ਇੱਕ ਮੈਂ ਚਮਚ ਪਾ ਤਾ ਨਮਕ ਦਾ ਤੇ ਨਮਕ ਪਾ ਕੇ ਬਸ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹਨਾਂ ਨੂੰ ਗਰਮ ਹੋਣ ਲਈ ਰੱਖ ਦੇਣਾ ਢੱਕ ਕੇ। ਮੈਂ ਲੈਣ ਆਈ ਹਾਂ ਪਲਾਟ 'ਚੋਂ ਲਸਣ, ਕਿਉਂਕਿ ਮੈਨੂੰ ਸੌਸ ਦੇ ਵਿੱਚ ਲਸਣ ਪੈਣਾ ਆ ਤੇ ਨਾਲ ਲੈ ਜੂੰਗੀ ਮੈਂ ਧਨੀਆ, ਪਰ ਮੇਰੇ ਕੋਲੋਂ ਨਾ ਥੱਲੇ ਨਹੀਂ ਬੈਠਿਆ ਜਾਣਾ, ਮੈਂ ਇੱਦਾਂ ਹੀ ਤੋੜਦੀ ਹਾਂ ਹੁਣ, ਇੰਨਾ ਬਹੁਤ ਆ। ਇੱਥੇ ਜਿਹੜਾ ਬਤਾਊਂ ਸੀ, ਦੋਨੇ ਬੈਂਗਣ ਵੱਢ ਦਿੱਤੇ ਮੰਮੀ ਨੇ, ਮੈਂ ਹੀ ਕਿਹਾ ਸੀਗਾ। ਤੇ ਲਸਣ ਪਤਾ ਨਹੀਂ ਕਿੱਥੇ ਆ। ਤੇ ਮੈਨੂੰ ਨਾ ਲਸਣ ਤਾਂ ਨਹੀਂ ਮਿਲਿਆ, ਮੈਂ ਇੱਦਾਂ ਹੀ ਪਕਾ ਲਿਆ। ਤੇ ਇਹਦੇ ਵਿੱਚ ਉਹ ਵੀ ਪਏ ਆ ਪਿਆਜ਼, ਤੇ ਵਿੱਚ ਨਾ ਸੁੱਕੀ ਮਿਰਚ ਵੀ ਪਾ ਸਕਦੇ ਜਿਹੜੀ ਸਾਬਤ ਹੁੰਦੀ, ਉਹ ਵੀ ਮੇਰੇ ਕੋਲ ਹੈ ਨਹੀਂ ਸੀ। ਜੋ ਮੇਰੇ ਕੋਲ ਹੈਗਾ ਸੀ ਮੈਂ ਉਹੀ ਪਾ ਦਿੱਤਾ ਆ। ਤੇ ਇਹਦੇ ਵਿੱਚ ਕਾਫੀ ਜੂਸ ਜਿਹੜਾ ਹੈ ਟਮਾਟਰਾਂ ਨੇ ਛੱਡ ਦਿੱਤਾ, ਬਸ ਇਹਨਾਂ ਨੂੰ ਇੱਦਾਂ ਹੀ ਪਕਾਉਣਾ ਆ। ਠੰਡਾ ਹੋਣ 'ਤੇ ਮੈਂ ਇਹਦੀ ਨਾ ਪਿਊਰੀ ਜਿਹੜੀ ਉਹ ਤਿਆਰ ਕਰ ਲਈ ਮਿਕਸੀ ਦੇ ਵਿੱਚ। ਕੁਛ ਇੱਦਾਂ ਦੀ ਪਿਊਰੀ ਬਣੀ ਆ, ਹਜੇ ਤਿਆਰ ਨਹੀਂ ਗੀ। ਤੇ ਇਹਨੂੰ ਕਰਨਾ ਮੈਂ ਛਾਨਣਾ ਆ, ਮੇਰੇ ਕੋਲ ਛਾਣਨੀ ਹੈ ਨਹੀਂ ਗੀ। ਤੇ ਆਹ ਜਿਹੜੀ ਪੋਣੀ ਟਾਈਪ ਦੀ ਜਿਹੜੀ ਛਾਣਨੀ ਹੁੰਦੀ ਆ ਨਾ, ਉਹਦੇ ਵਿੱਚ ਵਧੀਆ ਹੋ ਜਾਂਦਾ। ਤੇ ਫਿਰ ਮੈਂ ਕੀ ਕੀਤਾ, ਇੱਕ ਜੁਗਾੜ ਲਾਇਆ, ਮੈਂ ਇਹਦੇ ਉੱਪਰ ਇੱਦਾਂ ਆਹ ਜਾਲੀ ਜਿਹੀ ਰੱਖ ਕੇ ਉੱਪਰ ਥੋੜ੍ਹੀ ਥੋੜ੍ਹੀ ਪਾ ਕੇ ਨਾ ਉਹ ਪਿਊਰੀ, ਉਹਨੂੰ ਬਸ ਇੱਦਾਂ ਕਰੀ ਗਈ ਤੇ ਜਿਹੜੇ ਉੱਪਰ ਛਿਲਕਾ ਤੇ ਬੀਜ ਆ ਉਹ ਉੱਪਰ ਆ ਗਏ ਤੇ ਬਸ ਮੇਰੀ ਜਿਹੜੀ ਪਿਊਰੀ ਸੀ ਉਹ ਤਿਆਰ ਹੋ ਗਈ, ਜਿਹੜੀ ਮੈਨੂੰ ਚਾਹੀਦੀ ਸੀਗੀ। ਤੇ ਹੁਣ ਪਿਊਰੀ ਤਿਆਰ ਆ ਤੇ ਇਹਨੂੰ ਕਰਨਾ ਆ ਗਰਮ। ਤੇ ਮੈਂ ਇੱਕ ਉਹੀ ਕੜਾਹੀ ਲੈ ਲਈ। ਮੇਰੇ ਕੋਲੋਂ ਮਿਸਟੇਕ ਇਹ ਹੋ ਗਈ, ਕੜਾਹੀ ਜਿਹੜੀ ਧੋਣੀ ਸੀਗੀ, ਕਿਉਂਕਿ ਉਹਦੇ ਵਿੱਚ ਪਿਆਜ਼ ਤੇ ਟਮਾਟਰ ਜਿਹੜੇ ਥੋੜ੍ਹੇ ਥੋੜ੍ਹੇ ਲੱਗੇ ਸੀਗੇ ਤੇ ਉਹ ਮੈਂ ਫਟਾਫਟ ਬਸ ਕਾਹਲੀ ਕਾਹਲੀ ਦੇ ਵਿੱਚ ਪਾ ਲਏ। ਮੈਨੂੰ ਬਾਅਦ ਵਿੱਚ ਯਾਦ ਆਇਆ ਕਿ ਇਹਨੂੰ ਤਾਂ ਮੈਂ ਧੋ ਕੇ ਯੂਜ਼ ਕਰਨਾ ਸੀਗਾ। ਫਿਰ ਮੈਂ ਇੱਦਾਂ ਹੀ ਯੂਜ਼ ਕਰ ਲਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਤੁਸੀਂ ਦੇਖ ਸਕਦੇ ਕਿਲੋ ਟਮਾਟਰ ਦੀ ਜਿਹੜੀ ਪਿਊਰੀ ਆ ਉਹ ਕਿੰਨੀ ਕੁ ਬਣੀ ਆ, ਬਸ ਇੰਨੀ ਕੁ ਬਣੀ ਆ। ਆਓ, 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 ਆਓ।